ਜੀ ਆਪਾਂ ਪਹਿਲਾਂ ਮਾਸਟਰ ਸੀਗੇ।
ਹਾਂਜੀ।
ਆਪਾਂ ਮਾਸਟਰੀ ਛੱਡ ਕੇ ਆਏ ਸੀਗੇ।
ਅੱਛਾ ਬਾਈ।
ਆਪਾਂ ਬਈ ਇਹ ਹੁੰਦਾ ਵੀ ਆਪ ਮਾੜਾ ਖਾ ਲਓ ਖਾ ਲਓ, ਪਰ ਇਹਨਾਂ ਨੂੰ ਨਹੀਂ ਕਦੇ ਖਵਾਇਆ।
ਹਾਂ, ਇਹਨਾਂ ਨੂੰ ਨਹੀਂ ਖਵਾਇਆ।
ਹਾਂਜੀ, ਤੇ ਆਪਾਂ ਐ ਲਾ ਲਓ ਵੀ ਤਿੰਨ ਮਹੀਨੇ ਪਹਿਲਾਂ ਦੁੱਧ ਤੇ ਪਾਲਦੇ ਆਂ ਬਾਈ, ਠੀਕ ਹੈ, ਤਿੰਨ ਮਹੀਨੇ ਕੋਈ ਪੱਠਾ ਨਹੀਂ, ਜੇ ਪਾਉਣੇ ਤਾਂ ਇਕੱਲੀ ਫੀਡ, ਉਦੋਂ ਬਾਅਦ ਆਪਣੇ ਆਪਣੇ ਘਰ ਦੀ ਬਣੀ ਹੋਈ ਫੀਡ ਤੇ ਚੱਲਦੀਆਂ ਨੇ ਜੀ।
ਠੀਕ ਹੈ। ਹੂੰ ਹੂੰ ਠੀਕ।
ਜਿਵੇਂ ਇਸ ਟਾਈਮ ਬਾਈ ਮੇਰੇ ਕੋਲ ਕੱਟੀਆਂ ਨੇ, ਮੈਂ ਇੱਕ ਦਿਨ ਹਿਸਾਬ ਜਿਹਾ ਲਾ ਕੇ ਦੇਖਿਆ ਸੀ, ਮੇਰਾ ਪੰਜਾਹ ਕੁ ਹਜ਼ਾਰ ਦਾ ਦੁੱਧ ਇਕੱਠੇ ਕੱਟੀਆਂ ਪੀਂਦੀਆਂ ਨੇ ਮਹੀਨੇ ਦਾ ਜੀ।
ਮਹੀਨੇ ਦਾ? ਅੱਛਾ ਜੀ।
ਹਾਂਜੀ
ਹਾਂ, ਤੇ ਫੇਰ ਫੇਰ ਹੀ ਬਣਦੀਆਂ ਵਾ ਇਹ, ਫੇਰ ਹੀ।
ਹਾਂਜੀ, ਹੁਣ ਗਾਵਾਂ ਰੱਖੀਆਂ ਹੋਈਆਂ ਨੇ ਐਚ ਐਫ ਬਾਈ ਇਹਨਾਂ ਵਾਸਤੇ, ਠੀਕ ਹੈ, ਆਪਾਂ ਸਾਰੀਆਂ ਕੱਟੀਆਂ ਜਿਹੜੇ ਐਚ ਐਫ ਦੇ ਗਾਵਾਂ ਦੁੱਧ ਨਾਲ ਹੀ ਪਾਲਦੇ ਹਾਂ ਜੀ।
ਹਾਂ। ਅੱਛਾ। ਲੈ ਵੀ ਸੋਹਣਿਓ, ਖੜੇ ਸੀਗੇ ਪੀਡੀਐਫਏ ਮੇਲੇ ਤੇ ਤੇਜਸ dairy farm ਵਾਲਿਆਂ ਦੇ, ਤੇ ਬਾਈ ਦਾ ਨਾ ਹਰ ਵਾਰ ਰਿਕਾਰਡ ਹੁੰਦਾ ਵਾ, ਜਿਹੜੇ ਵੀ ਮੇਲੇ ਜਾਈਏ ਬਾਈ ਦੇ ਇੱਕ ਦੋ ਝੋਟੀਆਂ ਦੇ ਫੁੱਲ ਵੱਜੇ ਹੁੰਦੇ ਆ।
ਚੱਲਦੇ
ਸਭ ਤੋਂ ਮੇਨ ਗੱਲ ਇੱਕ ਤੁਹਾਨੂੰ ਇੱਕ ਚੀਜ਼ ਦੱਸਦਾ ਵੀ ਆਪਾਂ ਇੱਕ ਪਹਿਲਾਂ ਵੀਡੀਓ ਪਾਈ ਸੀ ਧਨੌਲੇ ਮੇਲੇ ਤੇ ਪਿਛਲੀ ਵਾਰ, ਬੂਰੀ ਝੋਟੀ ਸੀ, ਬਾਲੀ ਬਾ ਕਮਾਲ ਝੋਟੀ ਸੀ ਬਾਈ ਦੀ, ਤੇ ਹਰ ਇੱਕ ਬੰਦਾ ਚਾਹੁੰਦਾ ਸੀ ਉਹਨੂੰ, ਹਰ ਇੱਕ ਬੰਦਾ ਸਲਾਉਂਦਾ ਸੀਗਾ। ਬਾਈ ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਝੋਟੀ ਜਿਹੜੀ ਬੂਰੀ ਕਿਵੇਂ ਆ ਬਾਈ?
ਬਾਈ ਸੂਪੀ ਉਹ, ਠੀਕ ਹੈ, ਦੋ ਦੰਦ ਸੂਪੀ, ਬਹੁਤ ਸੋਹਣੀ ਤਿਆਰ ਹੋਈ ਹੈ ਤੇ ਚੌਦਾਂ ਲੀਟਰ ਦੇ ਉੱਤੇ ਚੱਲ ਰਹੀ ਹੈ, ਤੇ ਆਪਾਂ ਆਪਣੇ ਪੇਜ ਤੇ ਲਾਈਵ ਕਰਾਂਗੇ ਉਹਨੂੰ ਛੇਤੀ।
ਅੱਛਾ। ਹਾਂ ਹਾਂ, ਠੀਕ ਹੈ ਬਾਈ। ਅੱਛਾ ਜੀ, ਠੀਕ ਹੈ।
ਹਾਂਜੀ
ਚੌਦਾਂ ਲੀਟਰ ਪਹਿਲੇ ਸੂਏ ਦੇ ਰਹੀ ਆ, ਕਮਾਲ ਦਾ।
ਹਾਂਜੀ ਬਾਈ ਜੀ।
ਤੇ ਹੁਣ ਆਪਣੀ ਆ ਜਿਹੜੀ ਕੱਟੀ ਆ ਬਾਈ, ਇਹ ਖੀਰੀਆਂ ਚ?
ਹਾਂ ਬਾਈ, ਖੀਰੀਆਂ ਚੋਂ ਇਹ ਚੈਂਪੀਅਨ ਬਣੀ ਹੈ।
ਅੱਛਾ ਜੀ, ਠੀਕ ਹੈ।
ਹਾਂਜੀ
ਤੇ ਇਹ ਕਿਹੜੀ ਲਾਈਨ ਦੇ ਵਿੱਚੋਂ ਆ ਬਾਈ?
ਬਾਈ, ਇਹਦੀ ਮਾਂ ਆਪਣੇ ਜਿਹੜੀ ਘਰੇ, ਠੀਕ ਹੈ, ਪੱਪੂ ਸੰਧੂ ਵਾਲੇ ਦੀ ਬੱਚੀ ਹੈ ਡਾਇਰੈਕਟ, ਤੇ ਇਹ ਆਪ ਹੈਗੀ ਡਾਇਮੰਡ ਦੀ।
ਹਾਂਜੀ ਹਾਂਜੀ, ਡਾਇਮੰਡ ਦੀ।
ਹਾਂ, ਪਿਛਲੀ ਵਾਰ ਇਹਦੀ ਭੈਣ ਇੱਥੋਂ ਦੋ ਦੰਦ 'ਚ ਚੈਂਪੀਅਨ ਬਣੀ ਸੀ, ਠੀਕ ਹੈ, ਉਹ ਸਟਾਰ ਦੀ ਸੀ।
ਹਾਂ, ਠੀਕ ਹੈ। ਵੀ ਯਾਨੀ ਕਿ ਡਾਇਮੰਡ ਦਾ ਨਾਮ ਆਉਂਦਾ ਹੀ ਆਉਂਦਾ ਨਾ, ਨੰਬਰਾਂ 'ਚ ਹੀ ਆਉਂਦਾ ਵਾ ਡਾਇਮੰਡ ਦਾ।
ਹਾਂਜੀ ਹਾਂਜੀ ਹਾਂ ਬਾਈ ਜੀ।
ਡਾਇਮੰਡ ਦਾ ਕੋਈ ਵੀ ਰਿਜ਼ਲਟ ਆ ਗਿਆ ਜਿਵੇਂ।
ਬਾਕੀ ਇਹ ਬਾਈ ਇਹਦੀ ਮਾਂ ਵੀ ਮਤਲਬ ਬਹੁਤ ਚੰਗੀ ਆ, ਬਹੁਤ ਜ਼ਿਆਦਾ ਚੰਗੀ ਹੈਗੀ। ਤੇ ਉਹਨੇ ਦੋ ਧੀਆਂ ਦਿੱਤੀਆਂ ਨੇ ਆਪਣੇ ਕੋਲ, ਦੋਨਾਂ ਨੇ ਮਤਲਬ ਉਹਨੇ ਪਿਛਲੀ ਵਾਰ ਤਿੰਨੇ ਮੇਲੇ ਜਿੱਤੇ ਨੇ, ਇਹਨੇ ਪਹਿਲਾ ਮੇਲਾ ਸੀ ਹੁਣ ਇਹਦਾ, ਇਹਨੇ ਪਹਿਲਾ ਜਿੱਤਿਆ।
ਅੱਛਾ ਜੀ, ਅੱਛਾ ਜੀ, ਹੂੰ, ਹਾਂ, ਠੀਕ ਹੈ।
ਹਾਂਜੀ
ਤੇ ਬਈ ਇਹ ਜਿਹੜਾ ਸ਼ੌਂਕ ਪਿਆ ਤੇਰੇ ਸ਼ੌਂਕ ਨਾਲ ਬਹੁਤ ਬੰਦੇ ਜਿਹੜੇ ਮੁੰਡੇ ਵੇਖਦੇ ਆ ਨਵੇਂ ਹਨਾ, ਉਹ ਵੀ ਸ਼ੌਂਕ ਪਾਲਦੇ ਯਾਰ ਵੀ ਚੰਗਾ ਚੰਗਾ ਪਹੂ ਤਿਆਰ ਕਰਨਾ।
ਹਾਂਜੀ
ਪਹਿਲਾਂ ਪਹੂ ਤਿਆਰ ਕਰਦਾ ਕਿਵੇਂ ਚੰਗਾ ਇੰਨਾ ਸੋਹਣਾ ਪਹੂ?
ਬਾਈ ਤੁਹਾਨੂੰ ਦੱਸਿਆ ਜੀ, ਆਪਾਂ ਪਹਿਲਾਂ ਮਾਸਟਰ ਸੀਗੇ, ਆਪਾਂ ਮਾਸਟਰੀ ਛੱਡ ਕੇ ਆਏ ਸੀਗੇ।
ਹਾਂਜੀ। ਅੱਛਾ ਬਈ।
ਆਪਾਂ ਬਾਈ ਇਹ ਹੁੰਦਾ ਵੀ ਆਪ ਮਾੜਾ ਖਾ ਲਓ ਖਾ ਲਓ, ਪਰ ਇਹਨਾਂ ਨੂੰ ਨਹੀਂ ਕਦੇ ਖਵਾਇਆ।
ਹਾਂ, ਇਹਨਾਂ ਨੂੰ ਨਹੀਂ ਖਵਾਇਆ।
ਹਾਂਜੀ, ਤੇ ਆਪਾਂ ਐ ਲਾ ਲਓ ਵੀ ਤਿੰਨ ਮਹੀਨੇ ਪਹਿਲਾਂ ਦੁੱਧ ਤੇ ਪਾਲਦੇ ਆਂ ਬਾਈ, ਠੀਕ ਹੈ, ਤਿੰਨ ਮਹੀਨੇ ਕੋਈ ਪੱਠਾ ਨਹੀਂ, ਜੇ ਪਾਉਣੇ ਤਾਂ ਇਕੱਲੀ ਫੀਡ, ਉਦੋਂ ਬਾਅਦ ਆਪਣੇ ਆਪਣੇ ਘਰ ਦੀ ਬਣੀ ਹੋਈ ਫੀਡ ਤੇ ਚੱਲਦੀਆਂ ਨੇ ਜੀ।
ਠੀਕ ਹੈ। ਹੂੰ ਹੂੰ ਠੀਕ ਹੈ। ਤੇ ਬਈ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਬਰੀਡਿੰਗ ਦੇ ਵਿੱਚ ਪਏ ਨੂੰ ਇਸ?
ਬਾਈ ਮੈਂ ਪਹਿਲੀ ਮੱਝ ਦੋ ਹਜ਼ਾਰ ਸਤਾਰਾਂ 'ਚ ਖਰੀਦੀ ਸੀ, ਉਹ ਮੈਂ ਮਤਲਬ ਠੀਕ ਹੈ ਜ਼ਿਆਦਾ ਤੌਰ ਤੇ ਦੋ ਹਜ਼ਾਰ ਵੀਹ 'ਚ ਲੱਗਿਆ ਕਰਨ ਬਾਈ।
ਅੱਛਾ ਜੀ, ਦੋ ਹਜ਼ਾਰ ਵੀਹ ਚ।
ਹਾਂਜੀ ਬਾਈ ਜੀ।
ਠੀਕ ਹੈ। ਤੇ ਇੱਕ ਚੀਜ਼ ਹੋਰ ਦੱਸੋ ਬਾਈ, ਜਿਹੜੇ ਹੁਣ ਨਵੇਂ ਜਿਹੜਾ ਬੰਦਾ ਆ ਰਿਹਾ ਵਾ ਇਸ ਕੰਮ ਦੇ ਵਿੱਚ ਹਨਾ, ਤੁਸੀਂ ਤਾਂ ਹੁਣ ਯਾਨੀ ਕਿ ਇਸ ਕੰਮ ਦੇ ਵਿੱਚ ਪੂਰੇ ਮਾਸਟਰ ਹੋ ਗਏ ਆ, ਮਾਸਟਰ ਪਹਿਲਾਂ ਵੀ ਸੀ ਤੇ ਮਾਸਟਰ ਇਸ ਕੰਮ 'ਚ ਵੀ ਹੋ ਗਏ ਆ, ਵੀ ਇਸ ਲਾਈਨ ਦੇ ਵਿੱਚ ਜਿਹੜਾ ਆ ਰਿਹਾ ਵੀ ਕਿਹੜੀਆਂ ਚੀਜ਼ਾਂ ਦੀ ਪਹਿਲਾਂ ਧਿਆਨ ਰੱਖਣਾ ਚਾਹੀਦਾ ਜ਼ਰੂਰ?
ਹਾਂਜੀ ਬਾਈ ਜੀ। ਬਾਈ ਸਭ ਤੋਂ ਪਹਿਲਾਂ ਤਾਂ ਵੀ ਬਰੀਡ ਤੇ ਵੀ ਇੱਕ ਜਿਹੜਾ ਪਸ਼ੂ ਵੀ ਲੈਣਾ ਚੰਗਾ ਬਰੀਡ ਵਾਲਾ ਲਓ, ਉਦੋਂ ਬਾਅਦ ਸੀਮਨ ਸਿਲੈਕਸ਼ਨ ਵੀ ਜਿਹੜੇ ਮਤਲਬ ਝੋਟੇ ਦੀਆਂ ਦੁੱਧ ਤੇ ਬੱਚੀਆਂ ਆ ਗਈਆਂ, ਜਾਂ ਮਤਲਬ ਜੇ ਤੁਹਾਡਾ ਜ਼ਿਆਦਾ ਬਿਊਟੀ 'ਚ ਘੱਟ ਆ ਤਾਂ ਬਿਊਟੀ ਵਾਲਾ ਝੋਟਾ, ਮਤਲਬ ਉਹ ਸੀਮਨ ਸਿਲੈਕਸ਼ਨ 'ਚ ਤੁਹਾਡੀ ਮਦਦ, ਮਤਲਬ ਕਿਸੇ ਜਾਣਕਾਰ ਬੰਦੇ ਤੋਂ, ਜਿਵੇਂ ਆਪਣੀ ਮਦਦ ਆ ਬਾਈ ਵਰੁਣ ਕੰਬੋਜ ਆ ਬਾਈ ਜਲੰਧਰ ਤੋਂ, ਆਪਣੀ ਉਰੇ ਤੱਕ ਆਉਣ 'ਚ ਜਿੰਨੇ ਪਹੁੰਚਣ ਸਭ ਤੋਂ ਵੱਧ ਮਦਦ ਉਹ ਬਾਈ ਨੇ ਕੀਤੀ ਹੈ।
ਹਾਂ। ਹਾਂਜੀ। ਹਾਂ ਹਾਂ ਹਾਂ, ਹਾਂਜੀ, ਠੀਕ ਹੈ।
ਹਾਂਜੀ।
ਇੱਕ ਚੀਜ਼ ਹੋਰ ਹੋ ਜਾਂਦੀ ਹੈ ਨਾ, ਜਿਹੜਾ ਬੰਦਾ ਨਵਾਂ ਨਵਾਂ ਸ਼ੁਰੂ ਕਰਦਾ ਕੰਮ, ਉਹ ਕਮਾਈ ਵਾਲੇ ਪਾਸੇ ਪਹਿਲਾਂ ਜਾਂਦਾ, ਪਰ ਮੇਰੇ ਹਿਸਾਬ ਨਾਲ ਚਾਰ ਪੰਜ ਸਾਲ ਕਮਾਈ ਵਾਲੇ ਪਾਸੇ ਧਿਆਨ ਨਾ ਦਿਓ ਹਨਾ।
ਨਹੀਂ ਬਾਈ ਜੀ, ਐਂ ਹੁੰਦਾ ਨਾ ਜਿਵੇਂ ਤੁਹਾਡੇ ਸਾਹਮਣੇ ਬੂਰੀ ਦਾ ਵੀ ਉੱਥੇ ਆਪਾਂ ਨੂੰ ਕਹਿੰਦੇ ਸੀ ਜਿਹੜਾ ਕੁਛ ਮਰਜ਼ੀ ਲੈ ਲਓ ਵੀ ਦੇ ਦਿਓ, ਠੀਕ ਹੈ।
ਹਾਂ ਹਾਂ ਹਾਂ,
ਆਹ ਝੋਟੀ ਦੇ ਮੰਨ ਲਓ ਕਿ ਚਲੋ ਜਦੋਂ ਆਪਣੇ ਇਹਦੀ ਮਾਂ ਮਿਲਕਿੰਗ ਚਾਹੀ ਧਨੌਲੇ, ਉਦੋਂ ਇਹ ਇੱਕ ਮਹੀਨੇ ਦੀ ਸੀ, ਉਦੋਂ ਆਪਾਂ ਨੂੰ ਇਹ ਕਹਿੰਦੇ ਸੀ ਵੀ ਇਹਦਾ ਚੈੱਕ ਭਰਦਾ ਨੇ ਬਾਈ, ਤੂੰ ਚੈੱਕ ਭਰ ਲੈ ਲੈ ਲੈ।
ਹਾਂ ਹਾਂ,
ਹੁਣ ਜੇ ਆਪਾਂ ਪੈਸੇ ਕਨੀ ਹੋ ਜਾਂਦੇ ਤਾਂ ਅੱਜ ਆਪਣਾ ਨਾਂ ਨਹੀਂ ਬਣਨਾ ਸੀਗਾ।
ਨਾ ਨਹੀਂ ਬਣਦਾ ਸੀਗਾ। ਹਾਂ
ਜੇ ਹੁਣ ਆਪਾਂ ਸਟਾਰਟਿੰਗ ਦੀ ਪੈਸੇ ਵੱਲ ਵੀ ਬੱਚਾ ਆਇਆ, ਆਪਾਂ ਨੂੰ ਦੋ ਪੈਸੇ ਮਿਲਦੇ ਨੇ, ਆਪਾਂ ਵੇਚ ਲਈਏ, ਤਾਂ ਫਿਰ ਬਾਈ ਫਿਰ ਤੁਹਾਡੇ ਬਰੀਡ ਤੇ ਨਹੀਂ।
ਹਾਂ ਹਾਂ, ਉਹ ਤਾਂ ਫਿਰ ਉਹ ਕੰਮ ਹੀ ਗਿਆ ਨਾ, ਖਤਮ ਹੀ ਹੋ ਗਿਆ।
ਹਾਂ, ਉਹ ਤਾਂ ਬਿਜ਼ਨਸ ਆਪਣਾ ਫਿਰ ਪੈਸਾ ਮੁੱਖ ਹੋ ਗਿਆ ਜੀ।
ਉਹਨੇ ਉਹ ਫਿਰ ਪੈਸਾ ਵੀ ਹੋ ਗਿਆ, ਫਿਰ ਉਹ ਜਦੋਂ ਜਿਹੜੀ ਚੀਜ਼ ਆ ਗਈ ਇੱਕ ਉਹ ਤੁਰ ਗਈ, ਉਸ ਤੋਂ ਬਾਅਦ ਆਪਾਂ ਫੇਰ ਲੰਡੇ ਜਿਹੜੇ ਰਹਿ ਗਏ, ਹਨਾ।
ਹਾਂਜੀ ਹਾਂਜੀ ਹਾਂ ਬਾਈ, ਹਾਂਜੀ ਬਾਈ ਜੀ,
ਜੇ ਹੁਣ ਆਪਣੇ ਕੋਲ ਹੁਣ ਤੁਹਾਡੇ ਕੋਲੇ ਚਾਰ ਪਹੂ ਆ ਗਏ ਆ, ਨਾਮ ਵਾਲੇ ਚੰਗੇ ਨਾਮ ਬਣ ਗਿਆ ਵਾ, ਹੁਣ ਇਹਨਾਂ ਦੇ ਗਾਂ ਬੱਚੇ ਵੀ ਜਿਵੇਂ ਮਰਜ਼ੀ ਸੇਲ ਕਰੀ ਚੱਲੋ, ਜਿੰਨੇ ਮਰਜ਼ੀ ਮਹਿੰਗੇ, ਤੇ ਉਹ ਵਿਕੀ ਵੀ ਜਾਣੇ ਆ, ਕਿਉਂਕਿ ਚੰਗੇ ਚੰਗੀ ਬਰੀਡ ਆ ਗਈ ਆਪਣੇ ਕੋਲੇ।
ਹਾਂਜੀ ਹਾਂਜੀ ਬਾਈ ਜੀ, ਹਾਂਜੀ ਬਾਈ ਜੀ,
ਤੇ ਉਹ ਉੱਥੇ ਜਾ ਕੇ ਥੋੜ੍ਹਾ ਜਿਹਾ ਪੰਗਾ ਪੈਂਦਾ ਵਾ, ਨਹੀਂ ਤਾਂ ਬੰਦਾ ਇਹ ਸੋਚ ਲੈਂਦਾ ਯਾਰ ਵੀ ਦੁੱਧ ਪਾਲ ਗਏ, ਜਾਂ ਹੁਣ ਜਿਵੇਂ ਕੱਟੀਆਂ ਨੂੰ ਦੁੱਧ ਚੰਗਾਉਣਾ ਵਾ, ਦੁੱਧ ਛੱਡਣਾ ਪੂਰਾ ਮੱਝ ਦਾ ਛੱਡਣਾ, ਉਹ ਵੀ ਪੈਂਦਾ ਵਾ ਨਾ
ਹਾਂਜੀ ਬਾਈ ਜੀ। ਜਿਵੇਂ ਇਸ ਟਾਈਮ ਬਾਈ ਮੇਰੇ ਕੋਲ ਕੱਟੀਆਂ ਨੇ, ਮੈਂ ਇੱਕ ਦਿਨ ਹਿਸਾਬ ਜਿਹਾ ਲਾ ਕੇ ਦੇਖਿਆ ਸੀ, ਮੇਰਾ ਪੰਜਾਹ ਕੁ ਹਜ਼ਾਰ ਦਾ ਦੁੱਧ ਇਕੱਠੇ ਕੱਟੀਆਂ ਪੀਂਦੀਆਂ ਨੇ ਮਹੀਨੇ ਦਾ ਜੀ।
ਮਹੀਨੇ ਦਾ। ਅੱਛਾ ਜੀ, ਹਾਂ, ਤੇ ਫੇਰ ਫੇਰ ਹੀ ਬਣਦੀਆਂ ਵਾ ਇਹ, ਫੇਰ ਹੀ।
ਹਾਂਜੀ ਹਾਂਜੀ, ਹੁਣ ਗਾਵਾਂ ਰੱਖੀਆਂ ਹੋਈਆਂ ਨੇ ਐਚ ਐਫ ਬਾਈ ਇਹਨਾਂ ਵਾਸਤੇ, ਠੀਕ ਹੈ।
ਹਾਂ,
ਆਪਾਂ ਸਾਰੀਆਂ ਕੱਟੀਆਂ ਜਿਹੜੇ ਐਚ ਐਫ ਦੇ ਗਾਵਾਂ ਦੁੱਧ ਨਾਲ ਹੀ ਪਾਲਦੇ ਹਾਂ ਜੀ।
ਅੱਛਾ ਬਈ,
ਹਾਂਜੀ, ਮੱਝਾਂ ਦੁੱਧ dairy 'ਚ, ਐਚ ਐਫ ਦਾ ਦੁੱਧ ਉਹਨਾਂ ਨੂੰ ਮਤਲਬ ਵੀ ਪਾਲਦੇ ਹਾਂ
ਹਾਂ ਠੀਕ ਹੈ ਠੀਕ ਹੈ। ਆਪਣੇ ਕੋਲੇ ਹੁਣ ਜਿਹੜੀ ਜਿਵੇਂ ਇੱਕ ਤਾਂ ਬੂਰੀ ਆ ਗਈ ਚੌਦਾਂ ਲੀਟਰ ਵਾਲੀ, ਹੋਰ ਕੋਈ ਮੱਝ ਚੰਗੀ ਜਿਹੜੀ ਦੁੱਧ ਵਾਲੀ?
ਬਾਈ। ਹਾਂਜੀ, ਇਹਦੀ ਬਾਈ ਜਿਹੜੀ ਮਤਲਬ ਆਪਣੀ ਉਹ ਠੀਕ ਹੈ ਚੈਂਪੀਅਨ ਬਣੀ ਸੀ ਪਿਛਲੀ ਵਾਰ, ਉਹਨੂੰ ਦੋ ਦੰਦ ਚ ਰੌਣਕ ਇਹਦੀ ਭੈਣ ਉਹ ਸੂਈ ਆ, ਉਹਨੇ ਪਹਿਲੇ ਸੂਏ ਵੀਰੇ ਸੋਲਾਂ ਲੀਟਰ ਦੁੱਧ ਕੀਤਾ, ਸਟਾਰ ਦੀ ਆ ਉਹ।
ਹਾਂਜੀ ਹਾਂਜੀ, ਅੱਛਾ ਜੀ,
ਉਹਨੇ ਚੜਿੱਕ ਮੇਲਾ ਵੀ ਜਿੱਤਿਆ ਸੀ, ਧਨੌਲੇ ਵੀ ਜਿੱਤੀ ਸੀ ਤੇ ਇੱਥੇ ਵੀ ਚੈਂਪੀਅਨ ਸੀ ਜੀ।
ਹਾਂ ਠੀਕ ਹੈ ਬਈ।
ਹਾਂਜੀ
ਤੇ ਇੱਕ ਆਪਣੀ ਅੱਗੇ ਕੱਟੀ ਖੜੀ, ਇਹ ਵੀ ਆਈ ਹੈ ਨੰਬਰਾਂ ਤੇ?
ਹਾਂ, ਇਹ ਆਪਣੇ ਬਾਈ ਲਾਡੀ ਦੀ ਹੈ ਜੀ।
ਅੱਛਾ ਜੀ,
ਕੋਈ ਨਾ।
ਹਾਂ ਬੋਲੋ ਬੋਲੋ, ਕੋਈ ਨਹੀਂ, ਬੋਲ ਦਿਓ ਤੁਸੀਂ, ਬੋਲ ਦਿਓ ਕੋਈ ਨਹੀਂ ਬਾਈ।
ਤੇ ਇਹ ਬਾਈ ਅਜੂਬਾ ਬੁੱਲ ਦੀ ਹੈ।
ਅੱਛਾ ਜੀ,
ਇਹ ਮਤਲਬ ਮੇਲੇ ਤੋਂ ਤਿੰਨ ਚਾਰ ਕੁ ਦਿਨ ਪਹਿਲਾਂ ਹੀ ਦੋ ਦੰਦ ਹੋ ਗਈ।
ਅੱਛਾ ਜੀ,
ਹਾਂ, ਇਹ ਮੇਲੇ ਮਤਲਬ ਖੀਰੀ ਚ ਉੱਥੇ ਧਨੌਲੇ ਫਸਟ ਆਈ ਸੀ ਤੇ ਹੁਣ ਦੋ ਦੰਦ 'ਚ ਇਹ ਪੰਜਵੇਂ ਸਥਾਨ ਤੇ ਆਈ ਹੈ ਬਾਈ।
ਹਾਂਜੀ, ਦੋ ਦੰਦ ਦੇ ਵਿੱਚ, ਠੀਕ ਹੈ ਬਾਈ।
ਹਾਂਜੀ ਬਾਈ।
ਤੇ ਇਹਦਾ ਅਜੂਬੇ ਦੀ ਆ ਗਈ, ਤੇ ਮਾਂ ਵੱਲੋਂ ਕਿਵੇਂ ਰਿਕਾਰਡ ਇਹਦਾ?
ਮਾਂ ਵੱਲੋਂ ਬਾਈ ਨਵਾਬ ਸੀ ਜਿਹੜਾ ਆਪਣਾ ਐਚ ਐਸ ਔਲਖ ਕੋਲ ਬਾਈ ਕੋਲ, ਉਹਦੇ ਕੋਲ ਸੀਗਾ, ਤੇ ਮਾਂ ਬਹੁਤ ਚੰਗੀ ਹੈ ਜੀ ਇਹਦੀ ਬਾਈ।
ਹਾਂਜੀ, ਠੀਕ ਹੈ ਬਾਈ। ਇਹ ਫਿਰ ਤੁਹਾਡਾ ਪੂਰਾ ਗਰੁੱਪ ਹੀ ਆਇਆ ਲੱਗਦਾ ਮੈਨੂੰ, ਹਨਾ ਸਾਰਾ?
ਹਾਂ ਬਾਈ, ਸਾਡੇ ਉਹ ਸੀਗਾ, ਇਹ ਬਾਈ ਦਾ ਬਹੁਤ ਸਹਿਯੋਗ ਹੈ ਸਾਡੇ ਨਾਲ, ਤੇ ਦੋ ਬਾਈ ਉਹ ਸੀ ਸਾਡਾ ਸੱਤਾ ਨੰਬਰਦਾਰ ਜੀ, ਤੇ ਆਹ ਤੇ ਬਾਕੀ ਸਾਡਾ ਬਾਈ ਆ ਪਿੰਦਾ ਬਾਈ ਤੇ ਸਾਡਾ ਸੁਖਦੀਪ
ਇੱਕ ਅੱਗੇ ਕੱਟੀ ਅੱਗੇ ਇੱਕ ਹੋਰ ਆ ਗਈ। ਅੱਛਾ ਜੀ, ਹਾਂਜੀ ਹਾਂਜੀ, ਹਾਂ ਹੂੰ
ਸਾਡਾ ਪਤਾ ਕੀ ਆ ਬਾਈ, ਮੈਂ ਤੁਹਾਨੂੰ ਦੱਸਦਾ, ਗਰੁੱਪ ਆ ਇੱਥੇ ਕੱਲ ਸਾਡੀਆਂ ਪੰਦਰਾਂ ਮਈਆਂ ਸੀ,
ਬਰਾੜ, ਸਾਡਾ ਇੱਕ ਗਰੁੱਪ ਆ ਬਾਈ।
ਹਾਂ
ਆ ਉਹ ਮਿਲਕ ਵਾਲੀਆਂ ਮਈਆਂ ਜਾਵੜੀਆਂ ਘਰੇ।
ਹਾਂ,
ਅਸੀਂ ਕੱਲ ਵੀ ਸੱਤ ਨੰਬਰ ਜਿੱਤੇ ਆ, ਅੱਜ ਸਾਡੀਆਂ ਰਿੰਗ 'ਚ ਪੰਜੇ ਗਈਆਂ ਸੀ, ਵੀ ਹਰੇਕ ਮੇਲੇ ਤੇ
ਹਾਂਜੀ,
ਉਹਨੂੰ ਹਟਾਈ,
ਇਕੱਠੇ ਇਕੱਠਾ ਸਾਰਾ ਕੁਝ ਲੱਗਣਾ।
ਹਾਂ
ਪੰਜੇ ਸਾਡੀਆਂ ਪਹਿਲੇ, ਦੂਜੇ, ਤੀਜੇ ਤੇ ਐ ਚੌਥੇ ਤੇ ਲੱਗ।
ਠੀਕ ਹੈ, ਪੰਜਾਂ ਨੇ ਨੰਬਰ ਲੈ ਕੇ
ਹਾਂਜੀ,
ਪੰਜਾਂ ਦੇ ਫੁੱਲ
ਆਏ।
ਪੰਜਾਂ ਨੇ ਨੰਬਰ ਲੱਗ,
ਬੰਨ ਕੇ ਆਏ ਨੇ ਬਾਈ।
ਨਹੀਂ ਵਧੀਆ ਗੱਲ,
ਇੱਕ ਵੀ ਬੰਦਾ ਸਾਡੇ ਚੋਂ ਇਹ ਨਹੀਂ, ਪਰ ਐ ਟੀਮ ਵਰਕ ਆ, ਇੱਕ ਦੂਜੇ ਕੋਲੇ ਪਸ਼ੂ ਸਾਰਿਆਂ ਦੇ ਰਹਿੰਦੇ ਆ।
ਹਾਂ ਇਹ ਜ਼ਰੂਰੀ ਆ।
ਤੇ ਸਾਡਾ ਸਭ ਤੋਂ ਮੇਨ ਸਹਿਯੋਗ ਬਾਈ ਦਾ ਸੁਖਦੀਪ ਬਰਾੜ ਜੀ,
ਹਾਂ, ਇਹਦੇ ਕੋਲੇ ਝੋਟੇ ਆ।
ਠੀਕ ਹੈ ਬਈ, ਠੀਕ ਹੈ।
ਹਾਂਜੀ, ਤੇ ਇਹਦੇ ਨਾਲ ਹੀ ਆ ਸਾਰੇ ਜਣੇ ਰਲ ਮਿਲ ਕੇ। ਇਹ ਬਾਈ ਹਰਵਿੰਦਰ ਆ ਗਿਆ, ਇਹਦੀ ਕੱਲ ਫਾਸਟ ਲੱਗੀ ਆ ਜਿਹੜੀ ਬੱਲੂ ਟੂ ਦੀ, ਉਹ
ਇਹ ਬਾਈ ਸਟਾਰ।
ਅੱਛਾ ਜੀ, ਅੱਛਾ ਅੱਛਾ, ਠੀਕ ਹੈ।
ਆਪਣੇ ਨਾਲ ਇੱਥੇ ਹੀ ਉਹ ਸੀਗੀ ਮੈਂ। ਹਾਂਜੀ,
ਤੇ ਇੱਕ ਅੱਗੇ ਆਪਣੀ ਕੱਟੀ ਇਹ ਵੀ ਦਿਖਾ ਦਈਏ, ਇਹ ਵੀ ਨੰਬਰ ਤੇ ਆਈ ਹੈ ਨਾ।
ਹਾਂਜੀ, ਗੋਪੀ ਵਾਲਾ ਬਾਈ ਕਿੱਧਰ ਗਿਆ?
ਆਜੋ ਕੋਈ ਨਹੀਂ, ਤੁਸੀਂ ਆਜੋ, ਕੋਈ ਨਹੀਂ, ਆਪਾਂ ਝੋਟੀ ਦਿਖਾ ਦਈਏ ਸੋਹਣੀ ਜਿਹੜੀ ਹੈਗੀ ਆ।
ਡਾਕਟਰ ਸਾਹਿਬ ਦੇ ਡੇ ਉੱਤੇ ਚੱਲ ਗਏ।
ਡਾਕਟਰ ਡਾਕਟਰ ਸਾਹਿਬ
ਡਾਕਟਰ ਸਾਹਿਬ ਆਇਓ ਮਾੜਾ ਜਿਹਾ ਭੱਜ ਕੇ।
ਮੈਂ ਮੈਂ ਪੁੱਠਾ ਲਾ ਹੀ ਨਹੀਂ ਸਕਦੇ ਤੁਸੀਂ, ਤੋਂ ਤੁਹਾਨੂੰ ਤਾਂ ਤਜਰਬਾ ਹੀ ਬਹੁਤ ਆ ਮੈਕ ਲਾਉਣ ਦਾ, ਤੁਸੀਂ ਪੁੱਠਾ ਕਿਵੇਂ ਲਾ ਲਓਗੇ?
ਹਾਂਜੀ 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 ਹਾਂਜੀ।
ਹੋਰ ਸੁਣਾਓ, ਠੀਕ ਠਾਕ ਹੋ?
ਹਾਂਜੀ ਹਾਂ ਵੀਰੇ, ਬਿਲਕੁਲ।
ਤੇ ਇਹ ਆਪਣੀ ਝੋਟੀ ਕਿਹੜੇ ਦੀ ਹੈ? ਗੋਪੀ ਦੀ?
ਇਹ ਗੋਪੀ ਬਣਦੀ ਹੈ ਜੀ।
ਅੱਛਾ ਜੀ, ਠੀਕ ਆ।
ਹਾਂਜੀ,
ਇਹ ਕਿਹੜੇ ਨੰਬਰ ਤੇ ਆ ਗਈ ਬਾਈ?
ਇਹ ਵੀਰੇ ਚੌਥੇ ਨੰਬਰ ਤੇ ਆਈ ਆ ਦੋ ਦੰਦ ਝੋਟੀਆਂ ਦੇ ਵਿੱਚ।
ਅੱਛਾ ਜੀ, ਠੀਕ ਹੈ ਬਾਈ।
ਹਾਂਜੀ।
ਤੇ ਆ ਗੋਪੀ ਨਹੀਂ ਲਿਆਂਦਾ ਇਸ ਵਾਰ?
ਨਹੀਂ ਵੀਰੇ, ਗੋਪੀ ਨਹੀਂ ਲਿਆਂਦਾ ਹੁਣ ਆਪਾਂ ਗੋਪੀ ਨਹੀਂ ਦਿਖਾਉਣਾ ਚਾਹੁੰਦੇ, ਆਪਾਂ ਦਿਖਾਉਣਾ ਚਾਹੁੰਦੇ ਆ ਗੋਪੀ ਦੀਆਂ ਝੋਟੀਆਂ। ਉਰੇ ਆ ਜਾਓ ਵੀਰੇ ਚਕੋਈ ਵਾਲੇ, ਰਵਿੰਦਰ ਉਰੇ ਆ ਜਾ।
ਅੱਛਾ ਜੀ,
ਹਾਂਜੀ, ਆਪਾਂ ਨਹੀਂ ਚਾਹੁੰਦੇ ਕਿ ਲੋਕਾਂ ਨੂੰ ਝੋਟੀ ਦਿਖਾਈ ਜਾਈਏ, ਕਿਉਂਕਿ ਝੋਟਾ ਦਿਖਾਉਣ ਦਾ ਟਾਈਮ ਸੀ ਜਿੰਨਾ ਚਿਰ ਉਹਦੇ ਟੀਕੇ ਲਵਾਉਣੇ ਸੀ।
ਹਾਂਜੀ
ਹੁਣ ਟੀਕੇ ਲੱਗ ਕੇ ਬੱਚੇ ਆ ਗਏ ਤਾਂ ਬੱਚੇ ਦਿਖਾਉਣ ਦਾ ਹੱਕ ਆ ਵੀ ਦੁੱਧ ਕਿੰਨਾ ਦਿੰਦੀਆਂ, ਕਿਹੋ ਜਿਹੇ ਬਾਡੀ ਕਰੈਕਟਰ ਆਉਂਦੇ ਆ, ਮੋਹਰਾਂ 'ਚ ਜਿੱਤਦੀਆਂ ਜਾਂ ਨਹੀਂ ਜਿੱਤਦੀਆਂ, ਤਾਂ ਇਹ ਦਿਖਾਉਣ ਵਾਸਤੇ ਆ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ। ਇਹ ਹੁਣ ਅੱਗੇ ਆ ਜਿਹੜੀਆਂ ਆਪਣੀਆਂ ਝੋਟੀਆਂ ਖੜੀਆਂ ਜੀ ਇਹ?
ਇਹ ਵੀ ਆਪਣੇ ਗੋਪੀ ਵੰਨ ਨਾਲ ਹੀ ਇਹਨਾਂ ਦਾ ਕਿਤੇ ਨਾ ਕਿਤੇ ਲਿੰਕ ਹੈਗਾ ਜੀ।
ਅੱਛਾ ਜੀ,
ਇਹ ਝੋਟੀ ਗੋਪੀ ਟੂ ਦੀ ਆ, ਪਰ ਗੋਪੀ ਵੰਨ ਦੀ ਇਹਦੀ ਮਾਂ ਗੋਪੀ ਵੰਨ ਦੀ ਆ।
ਠੀਕ ਹੈ ਜੀ।
ਤਾਂ ਇਹ ਚੌਦਾਂ ਕਿਲੋ ਦੁੱਧ ਕੱਢ ਰਹੀ ਆ ਇਸ ਵਕਤ ਪ੍ਰੈਜ਼ੈਂਟ ਆ, ਚਾਰ ਮਹੀਨੇ ਸੂਈ ਨੂੰ ਹੋ ਗਏ।
ਅੱਛਾ ਜੀ, ਹਾਂਜੀ।
ਹਾਂਜੀ,
ਤੇ ਇੱਕ ਅੱਗੇ ਆਪਣੀ ਖੜੀ ਹੈ ਝੋਟੀ ਜਿਹੜੀ ਇਹ?
ਉਹ ਆਪਣੀ ਹੈਗੀ ਆ ਜੀ ਮਿਲਕ ਮਸ਼ੀਨ।
ਅੱਛਾ ਜੀ,
ਪਿੱਛੇ ਹਟ ਪੁੱਤ ਓਏ, ਪਿੱਛੇ ਹੋ ਜਾ, ਪਿੱਛੇ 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 ਸਿਰਾ ਪਿੱਛੇ ਹਟ, ਪਿੱਛੇ ਉਹ ਪਿੱਛੇ ਹੋ ਜਾ ਕਮਲੀਏ ਵਾਹ।
ਹਾਂ ਬਾਈ,
ਹਾਂਜੀ,
ਇਹਦਾ ਵੀ ਦੱਸੋ ਇਹਦੇ ਬਾਰੇ ਵੀ ਜੀ।
ਇਹ ਆਪਣੀ ਮਿਲਕ ਮਸ਼ੀਨ ਆ ਜੀ। ਪਹਿਲੇ ਸੂਏ ਨੇ ਤੇਰਾਂ ਕਿਲੋ ਦੁੱਧ ਕੱਢਿਆ ਸੀ, ਇਹਦੀ ਮਾਂ ਵੀਹ ਕਿਲੋ ਵਾਲੀ ਸੀ।
ਹਾਂਜੀ ਹਾਂਜੀ,
ਠੀਕ ਆ। ਦੂਜੀ ਵਾਰ ਇਹਨੇ ਇੱਥੇ ਮੇਲੇ 'ਚ ਆ ਕੇ ਸੋਲਾਂ ਦਿਨਾਂ ਦੀ ਸੂਈ ਨੇ ਸੋਲਾਂ ਕਿਲੋ ਦੁੱਧ ਕੱਢਿਆ ਤੇ ਸੈਕੰਡ ਪ੍ਰਾਈਜ਼ ਜਿੱਤਿਆ ਮਿਲਕ ਬਿਊਟੀ ਦੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ।
ਤੇ ਪਹਿਲਾਂ ਇਹਨੇ ਦੋ ਦੰਦ ਦੇ ਵਿੱਚ ਉਹ ਪ੍ਰਾਈਜ਼ ਜਿੱਤਿਆ ਸੀ ਪਹਿਲਾ, ਦੋ ਦੰਦ ਦੇ ਵਿੱਚ ਇੱਥੋਂ ਫਸਟ ਆ।
ਅੱਛਾ ਜੀ, ਅੱਛਾ ਜੀ,
ਉਦੋਂ ਬਾਅਦ ਇਹ ਧਨੌਲੇ 'ਚ ਡਰਾਈ ਬਿਊਟੀ ਦੇ ਵਿੱਚ ਫਸਟ ਆਈ ਸੀ, ਪਰ ਰੌਲਾ ਪਾ ਲਿਆ ਸੀ, ਤਾਂ ਇਸ ਕਰਕੇ ਆਪਾਂ ਬਾਹਰ ਕਰ ਲਈ ਤੀ ਕਿਉਂਕਿ ਸਾਡਾ ਮੇਲਾ ਖਰਾਬ ਹੁੰਦਾ ਸੀ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ।
ਉਦੋਂ ਬਾਅਦ ਕਰਨਾਲ ਤੋਂ ਆਈ ਤੀ ਇਹ ਤੀਜੇ ਨੰਬਰ ਤੇ ਡਰਾਈ ਬਿਊਟੀ 'ਚ।
ਅੱਛਾ ਜੀ,
ਤੇ ਹੁਣ ਦੇਖਦੇ ਹਾਂ ਐਤਕੀ ਕਿੰਨਵੇਂ ਤੇ ਆਉਂਦੀ ਆ। ਤੇ ਬਾਕੀ ਉਹ ਇਹਦੀ ਮਿਲਕਿੰਗ ਆ ਸਾਹਮਣੇ, ਤਾਂ ਵੀਹ ਕਿਲੋ ਪਲੱਸ ਦੀ ਆਪਾਂ ਤੀਜੇ ਸੂਏ ਦੀ ਮਿਲਕਿੰਗ ਕਰਾਤੀ ਤੇ ਗਾਹਾਂ ਨੂੰ ਬਾਈ ਤੇਈ ਦੀ ਤਾਂ ਕਰਾਵਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਜੀ।
ਜੇ ਆਪਾਂ ਨੂੰ ਸਾਹਮਣੇ ਵਾਲੇ ਨਾਲ ਟ੍ਰੇਨਡ ਬੰਦੇ ਮਿਲ ਗਏ ਵਧੀਆ ਜਿਨ੍ਹਾਂ ਦੀ ਕੇਅਰ ਦੇ ਵਿੱਚ, ਤਾਂ ਆਪਾਂ ਛੱਬੀ ਸਤਾਈ ਕਿਲੋ ਲੰਘਾਵਾਂਗੇ ਇਹਨੂੰ।
ਹਾਂਜੀ, ਠੀਕ ਹੈ ਬਾਈ, ਠੀਕ ਹੈ, ਬਹੁਤ ਵਧੀਆ ਜੀ।
ਹਾਂਜੀ, ਇਹੀ ਆਪਣਾ ਹੈਗਾ। ਬਾਕੀ ਐਡੀ ਝੋਟੀ ਘਰ ਘਰ ਨਹੀਂ ਪੈਦਾ ਹੁੰਦੀ,
ਨਹੀਂ ਨਹੀਂ ਪੈਦਾ ਹੁੰਦੀ, ਨਹੀਂ ਹੁੰਦੀ, ਕੋਈ ਸ਼ੱਕ ਨਹੀਂ ਇਹਦੇ ਵਿੱਚ, ਬਿਲਕੁਲ ਸਹੀ ਗੱਲ।
ਠੀਕ ਹੈ ਨਾ। ਬਾਕੀ ਲੱਸੀ ਕਰਨ ਨੂੰ ਮੇਰਾ ਜੀ ਨਹੀਂ ਕਰਦਾ ਇਹਨੂੰ, ਵੀ ਆਪਾਂ ਨੂੰ ਮੋਟੀ ਸੋਹਣੀ ਲੱਗਦੀ ਆ, ਦੁੱਧ ਘੱਟ ਦੇ ਦੂ ਕੋਈ ਗੱਲ ਨਹੀਂ, ਠੀਕ ਹੈ ਨਾ।
ਅੱਛਾ ਜੀ, ਅੱਛਾ, ਉਹ ਮੋਹ ਮੋਹ ਹੀ ਬਾਹਲਾ ਪਿਆ ਪਿਆ ਵਾ ਨਾ। ਹਾਂ, ਸਹੀ ਹੈ ਜੀ, ਠੀਕ ਹੈ ਜੀ, ਠੀਕ।
ਬਾਕੀ ਸੀਲ ਇੰਨੀ ਕੁ ਜ਼ਿਆਦੇ ਆ ਇਹ, ਜਿੰਨੀ ਵੀ ਤੁਸੀਂ ਕਹਿ ਦਿਓ ਹੱਦ ਤੋਂ ਵੱਧ ਖੁੱਲ ਜਾਏ ਨਾ, ਕਿਸੇ ਪਸ਼ੂ ਨੂੰ ਨਹੀਂ ਮਾਰਨਾ, ਗੱਲੇ ਨੂੰ ਜੋ ਮਰਜ਼ੀ ਦੇ ਲੋ।
ਹਾਂਜੀ, ਠੀਕ ਹੈ। ਹਾਂ,
ਖੜ ਜਾ ਪੁੱਤ, ਕਮਲੀ ਹੋ ਗਈ, ਖੜ ਵੇ ਨਾ, ਐਡੀ ਗੱਲ ਥੋੜਾ ਹੀ ਆ, ਐ ਨਹੀਂ ਗੱਲ ਮੰਨਣੀ ਨਾ, ਖੜ ਜਾ ਬਸ।
ਬਸ,
ਇਹ ਦੱਸਦੀ ਆ ਵੀ ਧੱਕੇ ਨਾਲ ਨਹੀਂ ਕੁਝ ਦੇ ਸਕਦੇ, ਠੀਕ ਆ, ਪਿਆਰ ਨਾਲ ਕਰ ਲਓ ਜਿਹੜਾ ਕਰਨਾ, ਖੋਲ ਮੂੰਹ,
ਹਾਂ, ਪਿਆਰ ਨਾਲ ਜੋ ਮਰਜ਼ੀ ਕਰ ਲਓ। ਸਹੀ ਆ, ਕਿਆ ਬਾਤ। ਹਾਂ,
ਠੀਕ ਹੈ ਨਾ। ਇਹ ਜਿਹੜਾ ਦਿਖਾਉਂਦੀ ਆ ਉਹਦੇ ਜਦੋਂ ਮੈਂ ਜ਼ੋਰ ਦਿਖਾਉਣਾ ਉਹਦੇ ਵਿੱਚ ਜ਼ੋਰ ਦੀ ਘਾਟ ਨਹੀਂ ਕੋਈ, ਠੀਕ ਆ। ਪਿਆਰ ਨਾਲ ਕੁਛ ਮਰਜ਼ੀ ਕਰ ਲਓ ਇਹਨੂੰ।
ਠੀਕ ਹੈ, ਬਿਲਕੁਲ ਜੀ, ਬਿਲਕੁਲ। ਠੀਕ ਹੈ ਬਾਈ, ਬਹੁਤ ਧੰਨਵਾਦ ਜੀ।
ਠੀਕ ਆ ਬਾਈ ਜੀ, ਤੁਹਾਡਾ ਵੀ ਧੰਨਵਾਦ।